ਜਨ ਕਰ ਪਾਇਆ, ਬਿਨ ਨਾਮੈ ਧ੍ਰਿਗ ਧ੍ਰਿਗ ਬਿਰਥਾ ਜਾਈ, ਮੁਖ ਫੀਕਾ ਥੁੱਕ ਥੂਕ ਮੁਖ ਪਾਈ।
ਤੂੰ ਏਦਾਂ ਕਰੀ, ਅੱਜ ਸ਼ਹਿਰ ਨੂੰ ਚੱਲ ਜਾਂਗੇ ਤੇ ਉੱਥੋਂ ਮੰਡੀੋਂ ਮਿਲ ਜਾਣੀਆਂ। ਠੀਕ ਆ ਵੀ ਤੂੰ ਵਾਧੂ ਆ ਉਹ।
ਜੋ ਜਨ ਹਰਿ ਜਨ ਨਾਨਕ ਮੇਲ ਲਏ ਗਲ ਲਾਈ। ਗੂਜਰੀ ਮਹਿਲਾ ਚੌਥਾ। ਗੁਰਮੁਖ ਸੱਚ ਹਮ ਹੋਵਹਿ ਲਾਲੇ ਗੋਲੇ ਦੋਸੀ ਪਾਏ, ਜਿਨ੍ਹਾਂ ਆਖਿਰ ਹਰ ਰਸ ਪਗ ਲਾਇਆ। ਨਾਨਕ ਭਾਗ ਕੇ ਸਿੱਖ ਭਾਈ ਮੋਕੋ ਬਲ ਭਾਵਾ ਗੁਰਮੁਖ ਮੇਲੇ, ਬਸੇ ਗੁਰੂ ਸਤਿ ਸੰਗ ਭਾਇਆ। ਵਡ ਭਾਗੀ ਗੁਰ ਕੇ ਸਿੱਖ ਪਿਆਰੇ, ਆਖੇ ਮਿਲੈ ਛੁਡਾਇਆ। ਜਨ ਨਾਨਕ
ਤੇ ਫਿਰ ਆਈਏ।
ਕਿੱਥੋਂ ਆਏ ਜੀ ਤੁਸੀਂ?
ਅੰਮ੍ਰਿਤਸਰ ਤੋਂ।
ਕਿਹੜੀ ਜਗ੍ਹਾ ਤੋਂ ਅੰਮ੍ਰਿਤਸਰ?
100 ਫੁੱਟੀ ਰੋਡ 'ਤੇ।
ਤੇ ਇੱਥੇ ਕਿੰਨੇ ਟਾਈਮ ਤੋਂ ਰਹਿ ਰਹੇ ਹੋ?
ਇੱਥੇ ਮੈਨੂੰ ਰਹਿੰਦਿਆਂ ਕੋਈ 6 ਕੁ ਮਹੀਨੇ ਇੱਥੇ ਹੋ ਗਏ। ਉੱਦਾਂ ਮੈਂ 64 ਦੇ ਲਗਭਗ ਹੋ ਗਏ ਇੰਨੇ ਸਾਲ ਇੱਥੇ ਬਾਹਰ ਰਹਿੰਦਿਆਂ ਅੰਮ੍ਰਿਤਸਰ ਦੇ ਵਿੱਚ।
ਕੀ ਮਜਬੂਰੀ ਸੀ ਤੁਹਾਡੀ ਤੇ ਤੁਹਾਨੂੰ ਇੱਥੇ ਆਉਣਾ?
ਇੱਥੇ ਸਾਲ ਦੇ ਵਿੱਚ ਮੈਂ ਇੱਥੇ ਆ ਕੇ ਰਹਿ ਰਿਹਾ।
ਕੀ ਮਜਬੂਰੀ ਕੀ ਸੀਗੀ?
ਮੇਰੇ ਆਹ ਲੱਤ ਬਾਂਹ ਇਹਦੀ ਬੰਦ ਹੋ ਗਈ ਸੀ ਅਤੇ ਮਾਂ ਬਾਪ ਇਹਨੂੰ ਚੁੱਕ ਕੇ ਸੁੱਟ ਗਏ,
ਹੂੰ ਹੂੰ। ਅੱਛਾ।
ਮਾਰ ਕੁੱਟ ਕਰਕੇ ਮੇਰੇ ਪੈਸੇ ਪੂਸੇ ਲੈ ਗਏ ਖਾ ਕੇ।
ਕੌਣ?
ਮਾਂ ਬਾਪ ਮੇਰੇ ਉਹ ਲੈ ਗਏ।
ਅੱਛਾ। ਹੂੰ ਹੂੰ।
ਬੇਸ਼ੱਕ ਦੀ ਮੇਰਾ ਬਿਆਨ ਦੇ ਦਿਓ ਅਖਬਾਰ 'ਚ, SSP ਨੂੰ ਬਿਆਨ ਦੇ ਦਿਓ, ਮੈਨੂੰ ਕੋਈ ਇਹਨਾਂ ਦੀ ਗੱਲ ਨਹੀਂ।
ਹੂੰ ਹੂੰ। ਇੱਥੇ ਤੁਹਾਡਾ ਰਹਿਣ ਸਹਿਣ ਕਿੱਦਾਂ ਦਾ ਹੈਗਾ?
ਇੱਥੋਂ ਦਾ ਇਲਾਕਾ ਬਿਲਕੁਲ ਠੀਕ ਹੈ, ਬੰਦੇ ਵੀ ਬਹੁਤ ਵਧੀਆ ਨੇ, ਖਾਣ ਪੀਣ ਵਾਲਾ ਵੀ ਸਹੀ ਹੈ, ਹਰ ਤਰ੍ਹਾਂ ਦੀ ਸਹੂਲਤ ਹੈਗੀ ਇਹਨਾਂ ਕੋਲ।
ਖਾਣੇ ਦੀ ਹੂੰ ਹੂੰ। ਸਮੇਂ ਸਿਰ ਰੋਟੀ ਮਿਲ ਰਹੀ ਹੈ?
ਹਾਂਜੀ, ਟਾਈਮ ਸਿਰ।
ਦਵਾਈਆਂ?
ਬਿਲਕੁਲ। ਆਹ ਦਵਾਈ ਖਾ ਰਿਹਾ ਮੈਂ। ਪਹਿਲਾਂ ਹੱਥਾਂ ਮੇਰੇ ਬਾਹਾਂ ਇੱਦਾਂ ਸੀ,
ਹੂੰ।
ਆਹ ਤੁਹਾਡੇ ਸਾਹਮਣੇ ਆ,
ਹੂੰ
ਤੁਰਿਆ ਨਹੀਂ ਜਾਂਦਾ।
ਹੂੰ ਹੂੰ
ਦਵਾਈ ਖਾਣਾ ਮੈਂ ਠੀਕ ਹੋ ਗਿਆ, ਕਾਫੀ ਜ਼ਿਆਦਾ ਚੱਲ ਪਈ ਹੈ। ਆਹ ਹੁਣ ਮੇਰੀ ਬਗੜ ਹੋ ਗਈ ਹੈ, ਪਹਿਲਾਂ ਨਹੀਂ ਸੀ ਚੱਲਦੀ। ਮੈਂ ਖਿਲਾ ਕੇ ਵਿਖਾਉਣਾ ਤੁਹਾਨੂੰ। ਮੇਰੇ ਕੋਲ ਨਹੀਂ ਪੁੱਛਣਾ, ਇਹ ਮੇਰੇ ਬੰਦਿਆਂ ਨੂੰ ਪੁੱਛੋ। ਹੋਰ ਥੋੜ੍ਹੀ ਦੇਰ ਦੀ ਗੱਲ ਆ, ਬਿਲਕੁਲ ਸਹੀ ਹੋ ਜਾਣਾ ਮੈਂ। ਆਹ ਦੋਵੇਂ ਪੈਰ ਸਹੀ ਹੋ ਜਾਣਗੇ, ਆਹ ਉੱਪਰਲਾ ਹਿੱਸਾ ਇੱਥੋਂ ਤੱਕ ਸਾਰਾ ਸਹੀ ਹੋ ਜਾਏਗਾ, ਬਿਲਕੁਲ ਤੰਦਰੁਸਤ ਹੋ ਜਾਣਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਸੋਨੂੰ ਭਾਜੀ।
ਹਾਂਜੀ ਸੋਨੂ ਜੀ, ਕੀ ਇੱਥੇ ਕਿੰਨੇ ਕੁ ਟਾਈਮ ਤੋਂ ਰਹਿ ਰਹੇ ਹੋ?
ਮੈਨੂੰ ਇੱਥੇ ਭਾਜੀ 1.5 ਸਾਲ ਹੋ ਗਿਆ ਜੀ ਅਤੇ ਬਹੁਤ ਸੋਹਣਾ ਇੱਥੇ ਲੱਗਦਾ ਜੀ, ਘਰ ਵਾਂਗੂ ਪਰਿਵਾਰ ਵਾਂਗੂ ਲੱਗਦਾ ਜੀ ਇੱਥੇ।
ਕੀ ਮਜਬੂਰੀ ਸੀਗੀ ਜੇ ਤੁਹਾਨੂੰ ਇੱਥੇ ਆਉਣਾ ਪਿਆ ਬ੍ਰਿਧ?
ਜੀ ਮਜਬੂਰੀ ਸੀ ਇਹ ਜੀ, ਮਾਂ ਪਿਓ ਹੈ ਨਹੀਂ ਸੀ ਅਤੇ ਚਾਚੇ ਤਾਏ ਹੈਗੇ ਸੀ ਅਤੇ ਉਹਨਾਂ ਨੇ ਜਗ੍ਹਾ ਵੰਡ ਲਈ ਸੀ ਅਤੇ ਫਿਰ ਇਸੇ ਮਜਬੂਰੀ ਕਰਕੇ ਰੋਟੀ ਟੁੱਕ ਕਰਕੇ ਫਿਰ ਪੇਟ ਬਦਲੇ ਇੱਥੇ ਆਉਣਾ ਪਿਆ। ਇੱਥੇ ਸਾਨੂੰ ਪੈਰਾਂ ਤੋਂ ਲੈ ਕੇ ਸਿਰ ਤੱਕ ਸਭ ਵਧੀਆ ਚੀਜ਼ ਮਿਲਦੀ ਹੈ ਜੀ।
ਕੀ ਕਾਰੋਬਾਰ ਕਰਦੇ ਸੀਗੇ?
ਮੈਂ ਸਿਲਾਈ ਦਾ ਕੰਮ ਕਰਦਾ ਸੀ ਪਹਿਲਾਂ ਜੀ।
ਤੇ ਹੁਣ ਵੀ ਕਰਦੇ ਜੀ?
ਨਹੀਂ ਜੀ, ਹੁਣ ਤਾਂ ਬਸ ਇੱਥੇ ਰਿਪੇਅਰ ਹੀ ਕਰੀਦੀ ਹੈ, ਬਜ਼ੁਰਗਾਂ ਦੀ ਸੇਵਾ ਕਰੀਦੀ ਇਹਨਾਂ ਦੀ ਜੀ। ਹਾਂਜੀ, ਬਾਕੀ ਬਹੁਤ ਵਧੀਆ ਜੀ, ਸਭ ਕੁਝ ਪੈਰਾਂ ਤੋਂ ਲੈ ਕੇ ਸਿਰ ਤੱਕ ਚੀਜ਼ ਮਿਲਦੀ, ਖਾਣ ਪੀਣ ਨੂੰ ਬਹੁਤ ਵਧੀਆ ਹੈ ਜੀ।
ਇੱਥੇ ਦਾ ਖਾਣ ਪੀਣ?
ਹਾਂਜੀ, ਫਰੂਟ ਦਾ ਫਰੂਟ ਮਿਲਦਾ, ਹਰ ਇੱਕ ਚੀਜ਼ ਮਿਲਦੀ ਹੈ ਜੀ ਇੱਥੇ, ਕਿਸੇ ਗੱਲ ਦੀ ਕਮੀ ਨਹੀਂ ਹੈ ਜੀ। ਧੰਨਵਾਦ ਜੀ।
ਸਵਰਨ ਸਿੰਘ ਨਾਮ।
ਕੀ ਨਾਮ ਹੈ ਜੀ?
ਸਵਰਨ ਸਿੰਘ।
ਸਵਰਨ ਸਿੰਘ ਜੀ, ਕਿੱਥੋਂ ਆਏ ਜੀ ਤੁਸੀਂ?
ਮੈਂ ਆਇਆ ਛੱਤੀਸਗੜ੍ਹ ਤੋਂ, ਕੋਰਬਾ ਤੋਂ।
ਅੱਛਾ ਜੀ, ਤੇ ਕੀ ਮਜਬੂਰੀ ਸੀਗੀ ਕਿ ਤੁਹਾਨੂੰ ਇੱਥੇ ਆਉਣਾ ਪਿਆ ਬਿਰਧ ਆਸ਼ਰਮ?
ਬਸ ਆਪਣਾ ਮਕਾਨ ਸੀਗਾ ਨਹੀਂ, ਇਸ ਕਰਕੇ ਇੱਥੇ ਆ ਗਏ।
ਤੇ ਬੱਚੇ ਤੁਹਾਡੇ?
ਬੱਚੇ ਨਹੀਂ ਹੈ, ਕਾਫੀ ਟਾਈਮ ਤੋਂ ਮੈਨੂੰ ਪ੍ਰੋਬਲਮ ਹੈ ਨਾ, ਮਿਰਗੀ ਦੇ ਦੌਰੇ ਪੈਂਦੇ ਹੈ, ਤਾਂ ਕਾਫੀ ਟਾਈਮ ਤੋਂ ਪ੍ਰੋਬਲਮ ਹੈ, ਇਸ ਕਰਕੇ ਵਿਆਹ ਨਹੀਂ ਕੀਤਾ ਸੀਗਾ।
ਇੱਥੇ ਜਿਹੜੇ ਸੇਵਾਦਾਰ ਨੇ ਬਲਵਿੰਦਰ ਸਿੰਘ ਚਾਹਲ ਜੀ, ਉਹ ਕਿੰਨੀ ਕੁ ਤੁਹਾਡੀ ਦੇਖ ਰੇਖ ਕਰਦੇ ਨੇ?
ਉਹ ਪੂਰੀ ਦੇਖ ਰੇਖ ਕਰਦੇ ਹੈ ਜੀ, ਸਭ ਤੱਕ ਉਹੀ ਵੀ ਦੇਖਦੇ ਨੇ ਜੀ।
ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਮੈਨੂੰ 6 ਮਹੀਨੇ ਹੋ ਗਏ ਨੇ।
ਠੀਕ।
ਦਾਸ ਬਲਵਿੰਦਰ ਸਿੰਘ ਚਾਹਲ, ਮੁੱਖ ਸੇਵਾਦਾਰ ਬਿਰਧ ਘਰ ਭਾਈ ਘਨਈਆ ਜੀ, ਭਾਈ ਮਨ ਸਾਹਿਬ ਰੋਡ, ਸੁਲਤਾਨਵਿੰਡ, ਸ਼੍ਰੀ ਅੰਮ੍ਰਿਤਸਰ ਸਾਹਿਬ ਹੈ ਜੀ। ਤੇ ਅੱਜ ਜਿਹੜਾ ਵਾ ਮਦਰ ਡੇ ਆ, ਬਹੁਤ ਵੱਡਾ ਦਿਨ ਆ ਤੇ ਮਨੁੱਖਤਾ ਦੇ ਵਾਸਤੇ, ਜਿਨ੍ਹਾਂ ਦੀ ਵਜ੍ਹਾ ਦੇ ਨਾਲ ਸੰਸਾਰ ਦੇ ਉੱਤੇ ਮਾਂ ਪਿਓ ਦੀ ਵਜ੍ਹਾ ਨਾਲ ਆਪਾਂ ਇਹ ਸੰਸਾਰ ਦੀਆਂ ਜੋ ਵੀ ਖੁਸ਼ੀਆਂ ਵਾ, ਜੋ ਵੀ ਕਾਰਿਆ ਕਰਮ ਸਭ ਵੇਖ ਰਹੇ ਹਾਂ। ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਆਪਣੇ ਮਾਂ ਪਿਓ ਦੀ ਜਿਹੜੀ ਆ ਉਹ ਸੇਵਾ ਕਰੀਏ, ਉਹਨਾਂ ਦਾ ਇੱਜ਼ਤ ਕਰੀਏ, ਉਹਨਾਂ ਨੂੰ ਸਤਿਕਾਰ ਦਈਏ, ਉਹਨਾਂ ਦੇ ਨਾਲ ਜਿਹੜਾ ਅੱਗੇ ਉਹਨਾਂ ਦੇ ਬੋਲਣਾ ਵਾ ਉਹ ਨਾ ਬੋਲੀਏ। ਅਸੀਂ ਮਤਲਬ ਇੰਨਾ ਕੁ ਸੋਚੀਏ ਵੀ ਕੱਲ੍ਹ ਨੂੰ ਅਸੀਂ ਵੀ ਮਾਂ ਪਿਓ ਜਿਹੜੇ ਆ ਬਣ ਰਹੇ ਹਾਂ ਅਤੇ ਇਹ ਜੋ ਅਸੀਂ ਵਿਹਾਰ ਕਰ ਰਹੇ ਹਾਂ ਇਹੋ ਮਾਪਿਆਂ ਦਾ, ਜੇ ਕੱਲ੍ਹ ਨੂੰ ਸਾਡੇ ਨਾਲ ਇਹੋ ਜਿਹਾ ਸਾਡੇ ਬੱਚੇ ਕਰਨਗੇ ਤਾਂ ਫਿਰ ਸਾਨੂੰ ਕਿਹੋ ਜਿਹਾ ਸੋਹਣਾ ਲੱਗੂਗਾ। ਇਹ ਤਾਂ ਕੁਝ ਇਹੋ ਜਿਹੀਆਂ ਚੀਜ਼ਾਂ ਵੇਖਣੀਆਂ ਪੈਣੀਆਂ। ਬਾਕੀ ਇਹ ਜਿਹੜਾ ਬਿਰਧ ਘਰ ਹੈ, ਇਹ ਤੁਹਾਨੂੰ ਪਤਾ ਹੀ ਹੈ ਪਿਛਲੇ ਬਹੁਤ 35 ਸਾਲ ਤੋਂ ਸੰਗਤਾਂ ਦੀ ਸੇਵਾ ਦੇ ਵਿੱਚ ਹਾਜ਼ਰ ਆ, ਜਿੰਨੀ ਜੋਗੇ ਆ।
ਰੁੱਖਾ ਮਿੱਸਾ ਭੋਜਨ ਅਤੇ ਉਹਨਾਂ ਨੂੰ ਰਹਿਣ ਨੂੰ ਅਕਮੋਡੇਸ਼ਨ, ਜੋ ਵੀ ਸਾਡਾ ਪ੍ਰੋਟੋਕੋਲ ਆ, ਉਹਦੇ ਹਿਸਾਬ ਨਾਲ ਅਸੀਂ ਸਾਰਾ ਜਿਹੜਾ ਵਾ ਕੋਈ ਇੰਤਜ਼ਾਮ ਕਰਨਾ ਆ। 12-14 ਬੰਦੇ ਰੱਖੇ ਆ ਇੱਥੇ ਵਧੀਆ ਜਿਹੜੇ ਸੇਵਾ ਕਰਨ ਵਾਸਤੇ। ਇਹਨਾਂ ਦੇ ਮਾਈਆਂ ਰੱਖੀਆਂ ਬੀਬੀਆਂ ਨੂੰ, ਬੀਬੀਆਂ ਦੀ ਸੇਵਾ ਕਰਦੀਆਂ, ਬੀਬੀਆਂ ਬੰਦਿਆਂ ਦੀ। ਬਾਕੀ ਜਿੱਥੇ ਕੋਈ ਅਟਕ ਫਟਕ ਹੁੰਦੀ, ਉੱਥੇ ਮੈਂ ਬੈਠਾ ਵਾਂ, ਮੈਂ ਕਰਨੀ, ਕਿਉਂਕਿ ਸਾਰਾ ਜੀਵਨ ਹੀ ਸੇਵਾ ਨੂੰ ਸਮਰਪਿਤ ਆ। ਗੁਰੂ ਕਰੇ ਕਿਰਪਾ। ਇਸੇ ਤਰ੍ਹਾਂ ਹੀ ਜਿਹੜਾ ਕੋਈ ਸਾਡਾ ਕੋਈ ਸਮਾਂ ਵਾ ਥੋੜ੍ਹਾ ਬਾਹਲਾ ਕੋਈ, ਜਿੰਨਾ ਚਿਰ ਵੀ ਸਵਾਸ ਦਿੱਤੇ ਪਰਮਾਤਮਾ ਨੇ, ਇਹਨਾਂ ਦੀ ਸੇਵਾ ਦੇ ਵਿੱਚ ਹੀ ਸਾਡੇ ਲੱਗ ਜਾਣ। ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मेरा नाम प्रचु जैन है। ये मैं विजन शूटिंग एकेडमी, जो मेरी बेटी पहली राइफल और पिस्टल की एकेडमी है, फर्स्ट एकेडमी है अमृतसर में, ये बच्चों को राइफल पिस्टल चलाना सिखाती है और मैं उसकी मदर हूँ। मुझे बहुत प्राउड फील हो रहा है, ये अपना टाइम निकाल के आज मेरे लिए यहाँ पर आई है। मैं भाई कन्हैया वृद्धाश्रम में अपना बर्थडे मनाने आई हूँ। संगीत के सितारे की जो हेड है नीरू मैम, उनका बहुत बहुत thank you, उन्होंने प्रोग्राम ऑर्गेनाइज़ किया है और मैं यहाँ वृद्धों से मिलके उनके साथ नाच गा के आज बहुत खुश हूँ। आप सब भी आइए, इनके साथ वक्त बिताइए, आपको बहुत अच्छा लगेगा। और thank you, मेरी बेटी मेरे लिए बुके भी लाई है यहाँ पर। Thank you rangoli. Bouquet ले आओ, बुके लाओ, बड़ी सुंदर बुके है, बड़ी सुंदर।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਹੈ ਨੀਰੂ ਭਾਟੀਆ, ਸੰਗੀਤ ਕੇ ਸਿਤਾਰੇ ਦੀ ਆਰਗੇਨਾਈਜ਼ਰ ਹਾਂ ਮੈਂ। ਤੇ ਅੱਜ ਅਸੀਂ ਭਾਈ ਘਨਈਆ ਆਏ ਹਾਂ ਮਦਰਸ ਡੇ ਸਪੈਸ਼ਲ ਪ੍ਰੋਗਰਾਮ ਮਨਾਉਣ ਲਈ, ਕਿਉਂਕਿ ਇਹੋ ਜਿਹੀ ਜਗ੍ਹਾ 'ਤੇ ਜਾ ਕੇ ਮੈਨੂੰ ਇੱਕ ਰੂਹਾਨੀ ਖੁਸ਼ੀ ਮਿਲਦੀ ਹੈ। ਵੈਸੇ ਤਾਂ ਅਸੀਂ ਜਗ੍ਹਾ ਜਗ੍ਹਾ ਪ੍ਰੋਗਰਾਮ ਕਰਦੇ ਰਹਿੰਦੇ ਹਾਂ, ਲੇਕਿਨ ਮੇਰੇ ਖਿਆਲ ਉਹਦੇ ਵਿੱਚ ਬਜ਼ੁਰਗਾਂ ਦਾ ਆਸ਼ੀਰਵਾਦ ਨਹੀਂ ਹੁੰਦਾ ਔਰ ਉਹ ਆਸ਼ੀਰਵਾਦ ਮੈਨੂੰ ਇੱਥੇ ਆ ਕੇ ਮਿਲਦਾ ਹੈ। ਅਤੇ ਇੱਥੇ ਸਾਰੇ ਤੁਸੀਂ ਜਿਵੇਂ ਸੁਣ ਰਹੇ ਹੋ, ਪਿੱਛੇ ਆਵਾਜ਼ ਵੀ ਆ ਰਹੀ ਹੈ ਕਿ ਮਦਰਸ ਡੇ ਸਪੈਸ਼ਲ ਸੌਂਗਸ ਚੱਲ ਰਹੇ ਆ। ਛੋਟੇ ਛੋਟੇ ਬੱਚਿਆਂ ਨੇ ਬੜੀ ਅੱਛੀ ਪਰਫੋਰਮੈਂਸ ਦਿੱਤੀ, ਆਪਣੀ ਡਾਂਸ ਪਰਫੋਰਮੈਂਸ ਰਾਹੀਂ ਮਾਂ ਦੇ ਪ੍ਰਤੀ ਆਪਣੇ ਪਿਆਰ ਨੂੰ ਦਰਸਾਇਆ ਵਾ।
ਕੋਈ ਮੈਸੇਜ ਸਾਡੇ
ਚੈਨਲ ਦੇ ਮੈਂ ਮੈਸੇਜ ਦੇਣਾ ਚਾਹਾਂਗੀ ਕਿ ਮਦਰਸ ਡੇ ਅਸੀਂ ਇੱਕ ਦਿਨ ਮਨਾਉਂਦੇ ਹਾਂ, ਲੇਕਿਨ ਵੈਸੇ ਜਿੰਨੀਆਂ ਕੁਰਬਾਨੀਆਂ ਇੱਕ ਮਾਂ ਦਿੰਦੀ ਹੈ, ਉਹਦੇ ਲਈ ਹਰ ਡੇ ਜਿਹੜਾ ਸਪੈਸ਼ਲ ਹੋਣਾ ਚਾਹੀਦਾ, ਹਰ ਡੇ ਮਦਰਸ ਡੇ ਹੈ। ਔਰ ਅਗਰ ਬੱਚੇ ਇਹ ਗੱਲ ਨੂੰ ਸਮਝ ਲੈਣ, ਆਪਣੇ ਮਾਤਾ ਪਿਤਾ ਦੀ ਸੇਵਾ ਕਰਨ, ਤਾਂ ਮੇਰੇ ਖਿਆਲ ਇਹੋ ਜਿਹੇ ਬਿਰਧ ਆਸ਼ਰਮ ਦੀ ਜ਼ਰੂਰਤ ਹੀ ਨਾ ਪਈ ਸਾਡੇ ਸਮਾਜ ਨੂੰ। Thank you so much.